ਹਾਂ ਹਾਂ ਇਹ ਆਪਾਂ ਵਰਮੀ ਕੰਪੋਸਟ ਲਈ ਬੈੱਡ ਲਾਏ ਹੋਏ ਸੀ ਤੇ ਤੁਹਾਨੂੰ ਦਿਖਾਉਂਦੇ ਆ।
ਇਹ ਹਜੇ ਨਾ ਥੋੜਾ ਟਾਈਮ ਲੱਗਣ ਡਿਆ।
ਆਹ ਦੇਖੋ, ਆ ਗੰਡੋਏ ਹੈਗੇ ਵਿੱਚ ਇਹਦੇ, ਹਾਲੇ ਤੱਕ ਖਾਦ ਪ੍ਰੋਪਰ ਤਿਆਰ ਨਹੀਂ ਹੋਈ ਹੈਗੀ। ਆ ਗੰਡੋਏ ਹੈਗੇ ਨੇ, ਇਹ ਸਪੈਸ਼ਲ vermicompost ਵਾਲੇ ਗੰਡੋਏ ਨੇ। ਤੇ ਇਸ ਤਰੀਕੇ ਨਾਲ ਬਹੁਤ ਸਿੰਪਲ ਤਰੀਕੇ ਨਾਲ ਘੱਟ ਖਰਚੇ ਤੇ ਆ ਬੈੱਡ ਤਿਆਰ ਕੀਤੇ ਹੋਏ ਨੇ। ਤੇ ਥੋੜੀ ਜਿਹੀ ਇਨਫੋਰਮੇਸ਼ਨ ਦੇ ਦਿਓ ਮਨਦੀਪ ਭਾਜੀ।
ਤੇ ਜਿਹੜੀ ਚਾਰ ਗੁਣਾ ਵੱਧ ਵਧੀਆ ਹੁੰਦੀ ਹੈ ਜਿਹੜੀ ਰੂੜੀ ਨਾਲੋਂ, ਮਤਲਬ ਜਿਹੜੀ ਖੁੰਬਾਂ ਦੀ ਆਪਣੇ vermicompost ਹੁੰਦੀ ਹੈ ਜਿਹੜੀ, ਤੇ
ਹੁਣ ਆਹ ਦੇਖੋ, ਇਹਦੇ ਨੀਚੇ ਕੱਚੀ ਜਗ੍ਹਾ ਸੀ ਤੇ ਨੀਚੇ ਆ ਪੇਪਰ ਵਿਛਾਇਆ ਹੋਇਆ ਵਧੀਆ ਹਾਰਡ, ਜਿਹਦੇ ਕਰਕੇ ਗੰਡੋਏ ਆਰ ਪਾਰ ਨਹੀਂ ਜਾਂਦੇ। ਤੇ ਇਹਨਾਂ ਨੂੰ ਪਰਾਲੀ ਰਾਹੀਂ ਢੱਕ ਦਿੱਤਾ ਜਾਂਦਾ ਆ।
ਹਨੇਰਾ ਪਸੰਦ ਕਰਦੇ ਇਹ ਜਿਹੜੇ ਗੰਡੋਏ ਹੁੰਦੇ ਆ।
ਤੇ ਇਹੀ ਜਿਹੜੀ ਖਾਦ ਆ ਬਣ ਕੇ ਦੋ ਮਹੀਨਿਆਂ ਦੇ ਵਿੱਚ ਤਿਆਰ ਹੋ ਜਾਂਦੀ ਆ।
ਇਹਦਾ ਸਾਈਜ਼ ਮਤਲਬ ਜਿਹੜੇ ਬੈੱਡ ਆ ਚਾਰ ਤੋਂ ਅੱਠ ਵੀ ਬਣਾਏ ਜਾ ਸਕਦੇ ਤਕਰੀਬਨ ਦੋ ਕੁ ਮਹੀਨਿਆਂ ਦੇ ਵਿੱਚ, ਡੇਢ ਦੋ ਮਹੀਨਿਆਂ ਦੇ ਵਿੱਚ ਦੁੱਗਣੇ ਮਤਲਬ ਹੋ ਜਾਂਦੇ ਆ ਇਹ ਗੰਡੋਏ ਜਿਹੜੇ ਹੁੰਦੇ ਆ।
ਤੇ ਜਿਵੇਂ ਕਈ ਪਿੰਡਾਂ ਦੇ ਵਿੱਚ ਅਸੀਂ ਬਹੁਤ ਸਾਰੇ ਬੈੱਡ ਤਿਆਰ ਕੀਤੇ ਹੋਏ ਨੇ ਇਸ ਤਰੀਕੇ ਨਾਲ, ਲੰਬੇ ਰੋਕ, ਜਿਵੇਂ ਇੱਕ ਕਬਰ ਟਾਈਪ ਅਸੀਂ ਬੈੱਡ ਬਣਾਏ ਸੀ। ਆਹ ਦੇਖ ਲਓ, ਇੱਕ, ਦੋ, ਤਿੰਨ, ਚਾਰ, ਇਹ ਚਾਰ ਬੈੱਡ ਨੇ ਜਿਹੜੇ ਗੰਡੋਇਆਂ ਦੇ। ਤੇ ਦੋ ਮਹੀਨਿਆਂ 'ਚ ਇਹ ਖਾਦ ਤਿਆਰ ਹੋ ਜਾਣੀ ਆ। ਜਦੋਂ ਇਹ ਚਾਹ ਪੱਤੀ ਵਰਗੀ ਤਿਆਰ ਹੋ ਜਾਂਦੀ ਹੈ, ਬਿਲਕੁਲ ਬਰੀਕ ਹੋ ਜਾਂਦੀ ਚਾਹ ਪੱਤੀ ਵਰਗੀ, ਤੇ ਉਦੋਂ ਇਹ ਖਾਦ ਪ੍ਰੋਪਰ ਤਿਆਰ ਹੋ ਜਾਂਦੀ ਆ।
ਕਿਤੇ ਜ਼ਿਆਦਾ ਮਤਲਬ
ਅਸੀਂ ਪਿੰਡ ਚਾਂਦੀਵਾਲਾ ਆਏ ਸੀ ਤੇ ਇਹਨਾਂ ਨੂੰ ਆਈਸੀਆਈਸੀ ਫਾਊਂਡੇਸ਼ਨ ਵੱਲੋਂ ਅਸੀਂ ਗੰਡੋਏ ਪਵਾ ਕੇ ਦਿੱਤੇ ਸੀ ਖਾਦ ਬਣਾਉਣ ਲਈ। ਤੇ ਹੋਰ ਵੀ ਤੁਹਾਨੂੰ ਜਾਣਕਾਰੀ ਸਾਂਝੀ ਕਰਾਂਗੇ। ਅਸੀਂ ਰਿਜ਼ਲਟ ਦੇਖਣ ਆਏ ਸੀ।
ਕੋਈ ਦੇਖਿਆ ਸਾਰੇ ਚੈੱਕ ਕੀਤੇ ਤੁਸੀਂ ਵੀ ਸਾਰਿਆਂ ਦੇ ਇਹ?
ਪਰ ਗੋਹਾ ਜਦੋਂ ਵੀ ਤਿਆਰ, ਅਗਰ ਤੁਹਾਡੇ ਵਿੱਚ ਕੋਈ ਵੀ ਬੰਦਾ ਵਰਮੀ ਕੰਪੋਸਟ ਕਰਨਾ ਚਾਹੁੰਦਾ ਆ, ਸਭ ਤੋਂ ਪਹਿਲਾਂ ਤਾਂ ਆਪਣਾ ਗੋਹਾ ਜਿਹੜਾ ਨਾ ਇਕੱਠਾ ਕਰਕੇ ਰੱਖਣਾ ਇੱਕ ਸਾਈਡ ਤੇ ਕਬਰ ਟਾਈਪ, ਉਹਨੂੰ ਸੁਕਾਉਣਾ ਪਹਿਲਾਂ। ਗਿੱਲੇ ਗੋਹੇ ਦੇ ਵਿੱਚ ਕਦੀ ਵੀ ਗੰਡੋਏ ਨਹੀਂ ਪਾਈਦੇ। ਅਗਰ ਗਿੱਲੇ, ਉਹਨਾਂ ਵਿੱਚ ਗੈਸ ਹੁੰਦੀ ਆ, ਜਿਹਦੇ ਕਰਕੇ ਗੰਡੋਏ ਮਰ ਜਾਂਦੇ ਆ ਸਾਰੇ। ਮਨਦੀਪ, ਥੋੜੀ ਜਿਹੀ ਇਨਫੋਰਮੇਸ਼ਨ ਦੇ ਕਿ ਅਗਰ ਗਿੱਲੇ ਗੋਹੇ 'ਚ ਅਸੀਂ ਗੰਡੋਏ ਪਾ ਦਿੰਨੇ ਆ, ਮਤਲਬ ਕਿ ਤਾਜ਼ਾ ਤਾਜ਼ਾ ਗੋਹਾ।
ਗਿੱਲਾ ਗੋਹਾ ਜਿਹੜਾ ਹੁੰਦਾ ਉਹ ਗਰਮ ਗਰਮ ਹੁੰਦਾ ਆ, ਤਾਜ਼ਾ ਜਿਹੜਾ ਤਿੰਨ ਚਾਰ ਦਿਨ ਦਾ ਵੀ ਹੁੰਦਾ ਆ, ਉਹ ਗਰਮ ਹੁੰਦਾ ਜ਼ਿਆਦਾ, ਜਿਹੜਾ ਕਿ ਫਿਰ ਗੰਡੋਏ ਜਦੋਂ ਅਸੀਂ ਪਾ ਦਿੰਦੇ ਤਾਂ ਉਹ ਮਰ ਜਾਂਦੇ ਆ। ਜਦੋਂ ਗੰਡੋਆ ਪਾਉਣਾ ਆ, ਉਹਦੀ ਵਿੱਚ ਜਿਹੜੀ ਸਮੈਲ ਹੁੰਦੀ ਆ ਉਹ ਨਹੀਂ ਆਉਣੀ ਚਾਹੀਦੀ ਇਹਦੇ ਵਿੱਚ, ਗੋਹੇ ਦੇ ਵਿੱਚ ਸਮੈਲ ਨਹੀਂ ਆਉਣੀ ਚਾਹੀਦੀ, ਤਾਂ ਕਿ ਫਿਰ ਇਹਦੇ ਨਾਲ ਗੰਡੋਇਆ ਬਚ ਜਾਂਦਾ ਆ। ਤੇ ਹਨੇਰਾ ਪਸੰਦ ਕਰਦਾ, ਇਸ ਕਰਕੇ ਇਹਨੂੰ ਢੱਕਣਾ ਜ ਬਹੁਤ ਜ਼ਰੂਰੀ ਆ ਪਰਾਲੀ ਦੇ ਨਾਲ ਜਾਂ ਕਿਸੇ ਹੋਰ ਚੀਜ਼ ਦੇ ਨਾਲ।
ਪਹਿਲੇ ਟਾਈਮ 'ਚ ਲੋਕ ਖੁਰਲੀਆਂ ਦੇ ਵਿੱਚ ਵੀ ਬਣਾਉਂਦੇ ਹੁੰਦੇ ਸੀ
ਕੋਈ ਕੋਈ ਵੀ ਖੱਟੀ ਚੀਜ਼, ਖੱਟਾ ਦਰਖਤ ਹੈਗਾ ਜਿੱਦਾਂ ਨਿੰਬੂ ਜਾਤੀ ਦਾ ਕੋਈ ਵੀ ਕਿੰਨੂ ਵਗੈਰਾ, ਉਹ ਲਾਗੇ ਛਾਗੇ ਨਹੀਂ ਹੋਣਾ ਚਾਹੀਦਾ ਇਹਨਾਂ ਦੇ, ਉਹਦੀ ਪਰਛਾਵਾਂ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਗੰਡੋਏ ਆਪਣੇ ਆਪ ਹੀ ਮਰ ਜਾਣੇ ਆ।
ਤੇ ਖੱਡੇ ਪੱਟਦੇ ਸੀ।
ਖੱਟੀ ਚੀਜ਼ ਤੋਂ ਬਹੁਤ ਪਰਹੇਜ਼ ਕਰਦੇ ਇਹ ਗੰਡੋਏ। ਇਸ ਕਰਕੇ ਆਪਾਂ ਨੂੰ ਜਿਹੜੀਆਂ ਛੋਟੀਆਂ ਮੋਟੀਆਂ ਗੱਲਾਂ ਦਾ ਥੋੜਾ ਧਿਆਨ ਰੱਖਣਾ ਚਾਹੀਦਾ ਆ। ਤੇ ਹੋਰ ਕੋਈ ਜ਼ਿਆਦਾ ਇਹਦੇ ਵਿੱਚ ਜਮ੍ਹਾਂ ਘਟਾਓ ਨਹੀਂ ਹੁੰਦਾ, ਛੋਟੀਆਂ ਮੋਟੀਆਂ।
ਬਸ ਸਲਾਬ ਰਹਿਣੀ ਚਾਹੀਦੀ ਇਹ 'ਚ ਪਾਣੀ ਦੀ ਗੋਹੇ 'ਚ, ਤੇ ਤਾਜ਼ਾ ਗੋਹਾ ਨਾ ਹੋਵੇ, ਗੋਹਾ ਸੁਕਾਉਣਾ ਚਾਹੀਦਾ ਤੇ ਉੱਤੇ ਪਾਣੀ ਪੂਣੀ ਪਾਉਂਦੇ ਰਹਿਣਾ ਚਾਹੀਦਾ। ਤੇ ਜਦੋਂ ਐਨ ਸੁੱਕ ਜਾਂਦਾ, ਮਤਲਬ ਗੈਸ ਨਿਕਲ ਜਾਂਦੀ, ਫਿਰ ਗੰਡੋਏ ਪਾਉਣੇ, ਨਹੀਂ ਤਾਂ ਵਰਨਾ ਗੰਡੋਏ ਮਰ ਜਾਂਦੇ ਆ।
ਤੇ ਇਹ ਤੁਸੀਂ ਦੇਖਦੇ ਹੋਣੇ ਆ ਫਲਿੱਪਕਾਰਟ ਤੇ ਜਾਂ ਕਿਤੇ ਹੋਰ ਵੀ ਆਨਲਾਈਨ ਖਾਦ ਵਿਕਦੀ ਆ।
ਆਨਲਾਈਨ ਇਹ ਚਾਰ ਸੌ ਪੰਜ ਸੌ ਰੁਪਏ, ਮਤਲਬ ਪੰਜ ਰੁਪਏ, ਮਤਲਬ ਉੱਦਾਂ ਇਹ ਦਸ ਰੁਪਏ ਕਿੱਲੋ ਦੇ ਹਿਸਾਬ ਨਾਲ ਮਿਲਦੀ ਆ।
ਦਸ ਰੁਪਏ ਕਿਲੋ ਇੱਦਾਂ।
ਜੇ ਆਨਲਾਈਨ ਦੇਖਦੇ ਆ ਤਾਂ ਫਿਰ ਇਹ ਰੇਟ ਜਿਹੜਾ ਇਹਦਾ ਆ ਕਈ ਗੁਣਾ, ਦਸ ਗੁਣਾ, ਵੀਹ ਗੁਣਾ ਜ਼ਿਆਦਾ ਇਹਦਾ ਦੱਸਦੇ ਹੈਗੇ ਆ।
ਪਿੰਡਾਂ 'ਚ ਹੁੰਦੇ ਆ ਉਹ ਪੈਕਟ 'ਚ ਲੈ ਕੇ।
ਇੰਨੀ ਜ਼ਿਆਦਾ ਮਾਰਕੀਟ ਇਹਨਾਂ ਦੀ ਹੈਗੀ ਆ।
ਚਲੋ ਬਾਕੀ ਧੰਨਵਾਦ ਜੀ, ਪੇਜ ਨਾਲ ਜੁੜੇ ਰਹੋ।